ਰੌਲਾ ਰੂਲਾ ਜਿਹਾ ਪਾ ਕੇ ਦੱਸ ਦਿਓ ਪਿੰਡ ਵਾਲਿਓ, ਕਿੰਨਾ ਕੁ ਪਿਆਰ ਕਰਦੇ ਓ ਅਸੀਂ?
ਹਾਂਜੀ ਦੋਸਤੋ।
ਵਾਹ ਕਮਾਲ! ਉਹ ਫਨਕਾਰ ਜਿਹਦੀ ਬੜੀ ਦੇਰ ਤੋਂ ਇੰਤਜ਼ਾਰ ਸੀ, ਇੰਤਜ਼ਾਰ ਦੇ ਪਲ ਖਤਮ ਹੋਏ, ਸੋਨੂ ਸੀਤੋ ਵਾਲਾ। ਮੈਂ ਚਾਹਵਾਂਗਾ ਕਿ ਇੱਕ ਵਾਰੀ ਜਿੰਨੀ ਵੀ ਸੰਗਤ ਇਸ ਦਰਬਾਰ ਦੇ ਵਿੱਚ ਮੌਜੂਦ ਹੈ, ਇੱਕ ਵਾਰੀ ਦੱਬ ਕੇ ਤਾੜੀ ਮਾਰੋ ਸੋਨੂ ਸੀਤੋ ਵਾਲੇ ਵਾਸਤੇ। ਹੋਰ ਮੇਰੀ ਜਾਨ, ਕਿੱਦਾਂ, ਠੀਕ ਹੋ? ਬਾਬਾ ਜੀ ਕਿੱਦਾਂ? ਸੋਨੂ ਸੀਤੋ ਵਾਲਾ, ਇਹ ਉਹ ਸਟਾਰ ਹੈ ਜਿਹਨੂੰ ਕਿਸੇ ਦੀ ਤਾਰੀਫ ਦੀ ਲੋੜ ਨਹੀਂ। ਇਹਦੀ ਤਾਰੀਫ ਉਸ ਕੁਦਰਤ ਨੇ, ਉਸ ਮਾਲਕ ਨੇ ਬਣਾਈ ਹੈ। ਬੜੇ ਸਟਾਰ ਬਣੇ ਆ, ਬੜੇ ਗਵੱਈਏ ਬਣੇ ਆ ਇਸ ਦੁਨੀਆ ਦੇ ਉੱਤੇ, ਪਰ ਇਹ ਸਟਾਰ ਇਹ ਤੁਸੀਂ ਬਣਾਇਆ, ਸੋਨੂ ਸੀਤੋ ਵਾਲਾ। ਇਹ ਰੌਲਾ ਜਿਹਾ ਨਹੀਂ ਪਾਇਆ, ਕੀ ਗੱਲ ਹੋਈ, ਖੁਸ਼ੀ ਨਹੀਂ ਹੋਈ? ਲਵ you ਸਾਰਿਆਂ ਨੂੰ। ਮੈਂ ਅਕਸਰ ਹੀ ਸੋਨੂ ਵੀਰੇ ਦੀ ਵੀਡੀਓ ਦੇਖਦਾ ਰਹਿਣਾ ਯੂਟਿਊਬ ਦੇ ਮੀਡੀਆ ਦੇ ਜ਼ਰੀਏ। ਤੇ ਸਾਡੀ ਦੋਨਾਂ ਭਰਾਵਾਂ ਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ ਦਸੂਹੇ। ਉੱਥੇ ਮਾਸਟਰ ਸਲੀਮ ਜੀ, ਜੋਤੀ ਨੂਰਾਂ, ਯਾਸਰ ਹੁਸੈਨ, ਬਹੁਤ ਵੱਡੇ ਵੱਡੇ ਨਾਮਵਰ ਗਵੱਈਏ ਪਹੁੰਚੇ ਹੋਏ ਸੀ। ਤੇ ਜਿੱਥੇ ਉਹਨਾਂ ਨੂੰ ਪਿਆਰ ਮਿਲਿਆ ਤੇ ਸਭ ਤੋਂ ਜ਼ਿਆਦਾ ਪਿਆਰ ਸੋਨੂ ਸੀਤੋ ਵਾਲੇ ਨੂੰ ਮਿਲਿਆ। ਤਾੜੀਆਂ ਜ਼ਰਾ ਦੱਬ ਕੇ ਮਾਰ ਦਿਓ। ਇਹ ਬਹੁਤ ਲੋਕਾਂ ਦੀ ਸੋਚ ਹੈ ਕਿ ਸੋਨੂ ਸੀਤੋ ਵਾਲਾ ਕੀ ਗਾਉਂਦਾ ਹੈ। ਇਹ ਬਹੁਤ ਲੋਕੀ ਕਹਿੰਦੇ ਆ, ਉਹਨੂੰ ਤਾਂ ਗਾਉਣਾ ਨਹੀਂ ਆਉਂਦਾ। ਪਰ ਮੇਰੀ ਸੋਚ ਇਹਦੇ ਪ੍ਰਤੀ ਪਤਾ ਕੀ ਹੈ ਕਿ ਉਹ ਮਾਲਕ ਦਾ ਭੇਜਿਆ ਹੋਇਆ ਇਹ ਉਹ ਫਨਕਾਰ ਹੈ ਜਿਹਨੂੰ ਦੇਖ ਕੇ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਆ ਜਾਂਦੀ ਹੈ। ਜੇ ਗੱਲ ਸੱਚ ਹੈ, ਤਾੜੀ ਜ਼ਰਾ ਦੱਬ ਕੇ ਮਾਰੋ। ਜੇ ਕਿਸੇ ਨੂੰ ਹਸਾਉਣਾ ਹੋਵੇ ਨਾ, ਤੇ ਬਹੁਤ ਵੱਡੇ ਵੱਡੇ ਆਰਟਿਸਟ, ਬਹੁਤ ਕਮੇਡੀਅਨ ਸੱਦਣੇ ਪੈਂਦੇ ਆ, ਪਰ ਇਹ ਸੋਨੂ ਸੀਤੋ ਵਾਲੇ ਵੀਰ ਦੇ ਲਈ ਜਦੋਂ ਸਟੇਜ ਦੇ ਉੱਤੇ ਐਂਟਰੀ ਹੁੰਦੀ ਹੈ ਤੇ ਲੋਕਾਂ ਦੇ ਚਿਹਰੇ ਜਿਹੜੇ ਫੁੱਲਾਂ ਵਾਂਗ ਖਿਲ ਉੱਠਦੇ ਆ। ਇਹ ਬਹੁਤ ਵੱਡੀ ਗੱਲ ਹੈ। ਇਹ ਖੁਸ਼ੀ ਦੇਣ ਵਾਲਾ ਉਹ ਫਨਕਾਰ ਹੈ, ਉਹ ਗਵੱਈਆ ਹੈ ਜਿਹਨੇ ਹਰ ਇੱਕ ਦਿਲ ਦੇ ਵਿੱਚ ਘਰ ਕੀਤਾ ਹੈ, ਉਹ ਹੈ ਸੋਨੂ ਸੀਤੋ ਵਾਲਾ।
تے ਹਮੇਸ਼ਾ ਹੀ ਦਿਲੋਂ ਸਪੋਰਟ ਰਹੇਗੀ ਇਸ ਭਰਾ ਨੂੰ ਮੇਰੇ ਵੱਲੋਂ ਤੇ Jag Punjabi News TV Parvez but ਵੱਲੋਂ ਤੇ ਤਮਾਮ ਮੀਡੀਆ ਦੇ ਜਿੰਨੇ ਵੀ ਚੈਨਲ ਨੇ ਇਸ ਵੀਰ ਨੂੰ ਬਹੁਤ ਪ੍ਰਮੋਟ ਕਰ ਰਿਹਾ, ਖਾਸ ਤੌਰ ਤੇ ਜੀ ਖਾਨ ਵੀਰਾ, ਉਹ ਤਾਂ ਬਹੁਤ ਜ਼ਿਆਦਾ ਸਪੋਰਟ ਕਰਦਾ ਵੀਰ ਨੂੰ। ਤੇ thanks ਕਹਿਣਾ ਚਾਹਵਾਂਗਾ, ਸੋਨੂ ਵੀਰਾ ਪਹੁੰਚਿਆ ਹੈ ਤੇ ਇਹ ਵੱਡੇ ਭਰਾ ਭਾਜੀ ਦੀ ਬਦੌਲਤ ਇਹ ਅੱਜ ਇਸ ਸੰਗਤ ਦੇ ਇੱਥੇ ਰੂਬਰੂ ਹੈ। ਇਹ ਸੋਨੂ ਵੀਰੇ ਦੀਆਂ ਸੱਜੀਆਂ ਖੱਬੀਆਂ ਬਾਹਵਾਂ ਜਿਹੜੀਆਂ ਹਜ਼ਰਤ ਦਾਤਾ ਲਾਲ ਬਾਦਸ਼ਾਹ ਸਰਕਾਰ ਵੀ ਲੈ ਕੇ ਆਈਆਂ ਵੀਰ ਨੂੰ ਤੇ ਬਹੁਤ ਪਿਆਰ ਮਿਲਿਆ। ਤੇ ਮੈਂ ਚਾਹਵਾਂਗਾ ਸੋਨੂ ਵੀਰਾ ਕੁਛ ਅਲਫਾਜ਼ ਇਹ ਪਿਆਰੇ ਸਰੋਤਿਆਂ ਦੇ ਨਾਲ ਸਾਂਝੇ ਕਰੇ। ਬਾਬਾ ਸੋਹਣ ਭਗਤ ਜੀ।
ਪ੍ਰਭ ਸਰਪੰਚ ਵੱਲੋਂ।
ਪ੍ਰਭ ਸਰਪੰਚ ਪਹਿਲਾਂ ਹੈ ਨਾ, ਠੀਕ ਹੈ ਨਾ? ਤੁਸੀਂ ਹੈ ਨਾ ਪ੍ਰਭ ਭਾਈ ਦਾ ਕਹਿ ਦਿਓ, ਪ੍ਰਭ ਭਾਈ ਸਰਪੰਚ ਸਾਹਿਬ। ਇੱਕ ਛੋਟੀ ਜਿਹੀ ਬੇਨਤੀ ਹੈ, ਕਿਉਂਕਿ ਵੀਰੇ ਵੱਲੋਂ ਉਹ ਪਹਿਲਾਂ ਮੱਥਾ ਟੇਕਣਾ ਚਾਹੁੰਦਾ ਹੈ। ਇਹ ਬਹੁਤ ਵੱਡੀ ਗੱਲ ਹੈ। ਦੇਖੋ ਕਿੰਨੀ ਚੰਗੀ ਸੋਚ ਹੈ ਵੀਰ ਦੀ। ਉਹ ਕਹਿੰਦਾ ਪਹਿਲਾਂ ਮੈਂ ਮੱਥਾ ਟੇਕਣਾ, ਬਾਅਦ ਚ ਸਟੇਜ ਦੇ ਉੱਤੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ।